33 ਨੂੰ ਤੇਜੋ ਨਾਲ ਬਾਰਡਰ ਕ੍ਰੋਸ ਕੀਤਾ ਹੈ ਅਮਰੀਕਾ ਤੇ ਮੈਂ ਇਥੋਂ ਪਾਈ ਗਿਆ ਇਟਲੀ 9 ਅਕਤੂਬਰ ਨੂੰ ਤੇ ਉਸ ਤੋਂ ਬਾਅਦ ਮੇਰੀ ਸਪੇਨ ਤੋਂ ਮਤਲਬ ਇਟਲੀ ਤੋਂ ਅਗਰ ਲਈ ਇਟਲੀ ਤੋਂ ਘੱਲ ਰਹੀ ਏਜੰਟ ਨਾਲ ਸਪੇਨ ਆ ਗਿਆ ਮੈਂ ਅਕਤੂਬਰ ਨਵੰਬਰ ਰਿਆਂ ਇਟਲੀ ਤੇ ਦਸੰਬਰ ਦੇ ਵਿੱਚ ਆ ਗਿਆ ਮੈਂ ਸਪੇਨ 18 ਜਨਵਰੀ ਉੱਤੇ ਜਿਹੜਾ ਮੇਰਾ ਰੂਟ ਹੀ ਪਈਤ ਤਾਂ ਮੈਂ ਸਪੇਨ ਤੋਂ ਗਿਆ ਫਿਰ ਸਲਵਾਡੋਰ ਸਲਵਾਡੋਰ ਤੋਂ ਫਿਰ ਭਾਈ ਮੈਂ ਗਿਆ ਗੁਆਟਮਾਲਾ ਗੁਆਟਮਾਲਾ ਤੋਂ ਗਿਆ ਭਾਈ ਮੈਂ ਕੈਨਕਨ ਸਿਟੀ ਤੇ ਫਿਰ ਤੋਂ ਬਾਅਦ ਭਾਈ ਮੈਂ ਸਲਵਾਡੋਰ ਤੋਂ ਬਾਅਦ ਗਿਆ ਇੱਥੇ ਗੁਆਟਮਾਲਾ ਟੈਕਸੀ ਤੇ ਤੇ ਗੁਆਟਮਾਲਾ ਤੋਂ ਗਿਆ ਮੈਂ ਮੈਕਸੀਕੋ ਗੁਆਟਮਾਲਾ ਤੋਂ ਗਿਆ ਕੈਨਕਨ ਕੈਨਕਨ ਤੋਂ ਗਿਆ ਫਿਰ ਮੈਕਸੀਕੋ ਤੇ ਮੈਕਸੀਕੋ ਤੋਂ ਪਾਈ ਮੇਰਾ 3 ਜਵਾਲਾ ਰੋਡ ਸੀ ਤੇ ਉਹ ਮੈਨੂੰ ਟਪਾ ਕੇ ਉਹਨਾਂ ਨੇ 30 ਤਰੀਕ ਨੂੰ ਕਰੋਸਿੰਗ ਕਰਾ ਦਿੱਤੀ ਮੇਰੀ ਤੇ 30 ਤਰੀਕ ਨੂੰ ਮੈਨੂੰ ਬਾਡਰ ਟਪਾਤਾ 3 ਜਨ ਹਾਂਜੀ 30 ਤਰੀਕ ਨੂੰ ਹਾਂਜੀ 1 ਵਜੇ ਰਾਤ ਨੂੰ ਤੇ 20 ਦਿਨ ਮੈਂ ਉਹਦੇ ਕੈਂਪ ਚ ਲੱਗ ਗਏ ਮਤਲਬ ਬਾਈ ਜਦੋਂ ਘਾਟਾ ਮਾਲਾ ਜੰਗਲ ਦੇ ਵਿੱਚ ਜਦੋਂ ਖੜਿਆ ਉਹ ਦੋਸਤ ਲੋ ਡਰ ਲੱਗਾ ਇਕੱਲਾ ਹੀ ਨਾ ਮੈਂ ਜਦੋਂ ਮੈਨੂੰ ਇਕੱਲੇ ਨੂੰ ਲਵਾਈ ਤਾਂ ਕਿੰਨਾ ਨਹੀਂ ਮੈਂ ਇਕੱਲਾ ਹੀ ਹਾਂ ਨਾਲ ਨਹੀਂ ਕੋਈ ਹੈਗਾ ਮੇਰੇ ਤੇ ਉਥੋਂ ਵੀ ਡਰ ਜੇ ਮੈਨੂੰ ਮਤਲਬ ਜਿਹੜੇ ਉਹ ਡਰ ਤੋਂ ਮੈਨੂੰ ਡਰ ਕਰੇ ਪਿਕ ਕੀਤਾ ਜਿਹਨੇ ਮੈਨੂੰ ਘਾਟਾ ਮਾਲਾ ਛੱਡਿਆ ਬਾਅਦ ਮੇਰੇ ਜੰਗਲ ਦੇ ਕਿਤੇ ਮੋਟਰਸਾਈਕਲ ਤੇ ਹੋ ਗਿਆ ਫਿਰ ਗਾੜੀ ਪਿੱਕ ਕੇ ਹੀ ਜਿਹੜੇ ਮਤਲਬ 4x4 ਦੇ ਘੜਤੀ ਆ ਤਾਂ ਮੈਂ ਉਥੋਂ ਬਾਈ ਮੈਂ 30 ਤਰੀਕ ਨੂੰ ਜਦੋਂ ਕੰਦ ਅਗਲ ਟੱਪਿਆ ਅੱਗੇ ਪੁਲਿਸ ਦਾ ਮੋਟਰਸਾਈਕਲ ਹੀ ਮਤਲਬ ਉਹਨਾਂ ਨੇ ਮੈਨੂੰ ਪਿੱਛੇ ਬਿਠਾਇਆ ਤੇ ਤੇ ਉੱਥੇ ਉਹਨਾਂ ਨੇ ਫੋਨ ਕੀਤਾ ਬਾਰਡਰ ਪਟ્રોલ ਨੂੰ ਉੱਥੇ ਜਿਹੜੀ ਆਰਮੀ ਇੱਥੋਂ ਦੀ ਬਾਰਡਰ ਪਟ્રોલ ਉਹਨਾਂ ਨੇ ਭਾਈ ਗੱਡੀ ਆਈ ਗੱਡੀ ਦੇ ਵਿੱਚ ਮੈਨੂੰ ਮਤਲਬ ਪਹਿਲਾਂ ਮੇਰੇ ਜੈਕਟ ਜੁਕੜਨ ਭਾਈ ਸਭ ਕੁਝ ਫਿਰ ਬੂਟਾਂ ਦੇ ਵਿੱਚ ਲੇਸ ਨੂੰ ਸਭ ਕੁਝ ਦਸਮੇਸ ਨੂੰ ਕਢਾ ਕੇ ਉਹ ਦਿੱਤੇ ਸਭ ਕੁਝ ਤੇ ਉੱਥੋਂ ਬਾਅਦ ਭਾਈ ਮੈਨੂੰ ਗੱਡੀ ਲੈ ਕੇ ਜਾਣਗੇ ਉਹਦੇ ਫਿੰਗਰ ਫਿੰਗਰ ਪ੍ਰਿੰਟ ਹੋਏ ਭਾਈ ਮੇਰੇ ਫਿਰ ਮੈਨੂੰ ਕੈਂਪ ਦੇ ਵਿੱਚ ਲੈ ਗਏ 20 ਦਿਨ ਰੱਖਿਆ ਉਹਨਾਂ ਨੇ ਕੈਂਪ ਦੇ ਵਿੱਚ ਤੇ ਕੈਂਪ ਦੇ ਵਿੱਚ ਭਾਈ ਟਾਰਚਰ ਕਰਦੇ ਜਿੱਦਾਂ ਕਿੱਦਾਂ ਕੈਂਪ ਅਜੇ ਮਤਲਬ AC ਚੱਲਦਾ ਰਹਿੰਦਾ ਹੀ ਉੱਥੇ 24 ਘੰਟੇ ਭਾਈ ਉਤੇ ਇੱਕ ਸਿਲਮਰ ਪੇਪਰ ਦੀਪਨ ਨੀਂਦ ਰਿਓ ਮਤਲਬ ਉਹ ਤੇ ਲੈਂਡ ਦੇ ਦਿੰਦੇ ਹੀ ਤੇ ਜਿੱਦਾਂ 6 ਵਜੇ ਸਵੇਰੇ ਟਾਰਚਰ ਕੀਤਾ ਜਿੱਦਾਂ 6 ਵਜੇ ਸਵੇਰੇ ਉੱਠੇ ਉਹ ਦੋਨਾਂ ਨੇ ਬੂਹਾ ਘੜਕਾਉਣਾ ਉਦੋਂ ਮਤਲਬ ਫੂਡ ਆ ਜਾਂਦਾ ਖਾਣ ਨੂੰ ਜਿੱਦਾਂ ਸੇਵ ਆਉਣ ਦਾ ਇੱਕ ਲੇਜ਼ ਤੇ ਇੱਕ ਚੌਲ ਤੇ ਵੀ ਨਾਲ ਬਿਸਕੁਟ ਤੇ 6 ਵਜੇ ਤੋਂ ਬਾਅਦ ਭਾਜੀ ਫਿਰ 7 ਵਜੇ ਉਠਾ ਦਿੰਦੇ ਉਹਨਾਂ ਨੇ 7:30 7:30 ਬਾਅਦ ਫਿਰ ਇੱਕ ਘੰਟਾ ਰੈਸਟ ਦੇਣੀ ਫਿਰ ਸਕੈਨਰ ਵਾਲੇ ਆਇਆ ਨਹੀਂ ਬੜੀ ਐਂਦਰ ਤੋਂ ਮਤਲਬ ਟਾਰਚਰ ਕਰਦੇ ਸੀ ਮੇਰਾ ਕੀ ਮਤਲਬ ਉਹ ਤਾਂ ਉਹ ਕੈਂਪ ਦੇ ਵਿੱਚ ਕੜਨਾ ਵਾ ਜਿਹੜਾ ਅਰੀਜ਼ੋਨਾ ਦੇ ਇਹਨਾਂ ਬਾਰੇ ਚੱਲ ਗਈਆਂ ਨੇ ਬੱਸਾਂ ਖੜੀਆਂ ਉਹ ਅਰੀਜ਼ੋਨਾ ਦੇ ਕੈਂਪ ਦੇ ਨੇੜੇ ਉਹ ਬੱਸਾਂ ਉੱਤੇ ਕੈਂਪ ਦੇ ਵਿੱਚ ਨਹੀਂ ਕੜੀਆਂ ਪਰ ਇਹਨਾਂ ਨੇ ਇਹਨੂੰ ਕਿਹਾ ਤਾਂ ਅਰੀਜ਼ੋਨਾ ਕੈਂਪ ਕੜਨਾ ਤੇ ਭਾਈ ਆਰਮੀ ਆਪਣੀ ਲੈ ਕੇ ਆਰਮੀ ਟਰੂਪਸ ਜਿੱਤੇ ਮਿਲ ਲਿਆ ਇਹਨਾਂ ਦੀ ਆਪਨੇ ਜਹਾਜ਼ ਹੀ ਉਤੋਂ ਜਹਾਜ਼ ਤੋਂ ਭਾਈ ਬਾਅਦ ਇਹਨਾਂ ਨੇ ਹਣ ਉਤੋਂ ਉਤੋਂ ਛੜਾਤਾ ਉਤੋਂ ਭਾਈ ਤੇਜੋਆਣਾ ਤੋਂ ਤੇ ਉਹ ਹੈਗੀ ਸਾਰੀ 35 ਘੰਟਿਆਂ ਦੀ ਫਲਾਈਟ ਹੈ ਭਾਈ ਟੋਟਲ 12 ਘੰਟੇ ਲਾ ਕੇ ਇੱਕ ਇਤਿ ਆਇਲੈਂਡ ਤੇ ਰੁਕੀ 12 ਘੰਟੇ ਕੇਤੇ ਪਰ 24 ਘੰਟੇ ਤੋਂ ਬਾਅਦ ਜਿਹੜੀ ਫਿਰ ਸੰਦੀ ਆਈ ਤੇ ਅੰਮ੍ਰਿਤਸਰ ਸਾਨੂੰ ਮਤਲਬ ਹੱਥ ਕੜੀਆਂ ਲਾਤੀਆਂ ਭਾਈ ਨਾਲ ਲੱਤਾਂ ਨੂੰ ਲੱਤਾਂ ਨੂੰ ਸਭ ਕੁਝ ਹੱਥਾਂ ਨੂੰ ਹੱਥ ਕੜੀਆਂ ਖੜੀਆਂ ਵਗੈਰਾ ਸਭ ਕੁਝ ਲੌਕ ਕਰਕੇ ਟਾਰਚਰ ਵੀ ਮਤਲਬ ਕਰਦੇ ਵਾਸ਼ਰੂਮ ਮਤਲਬ ਬਾਥਰੂਮ ਜਾਣ ਦਿੰਦੇ ਹੋਰ ਮਤਲਬ ਖੁਸ਼ ਨਹੀਂ ਹੋਣੀ ਰੋਟੀ ਪਾਣੀ ਰੋਟੀ ਪਾਣੀ ਹੀ ਨਹੀਂ ਹੋਈ ਭਾਈ ਸਮੋਸਾ ਜਾਂ ਇੱਕ ਪੈਟੜ ਜਿਆ ਹੀ ਮਤਲਬ ਜਿਹੋ ਜਿਹੇ ਸਮੋਸਾ ਜਿਹੰਦਾ ਹੈ ਉਹ ਕੱਲਾ ਦੇਈ ਜਾਂਦੇ ਮਤਲਬ 38 ਘੰਟੇ 35 ਘੰਟੇ ਦੀ ਜਿਹੜੀ ਭਾਈ ਹਾਂ ਜੀ 35 ਘੰਟੇ ਦੇ ਵਿੱਚ ਤਿੰਨ ਵਾਰ ਦਿੱਤਾ ਹੀ ਇੱਕ ਦਿਨ ਨਾ ਮਤਲਬ ਦਿੰਦਾ ਵਾ ਇੰਗਲਿ ਤੇ ਉੱਪਰ ਨੇ ਪਰਨੇਪੁਰ ਨੇ ਪਾਜੀ ਲਵਾ ਕੇ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਜਿੰਨੇ ਵੀ ਨਗੇ ਸੇਰੀ ਆ ਬਾਈ ਹਾਂਜੀ ਸਾਰੇ ਮੁੰਡੇ ਨਗੇ ਸੇਰੀ ਆਏ ਭਾਈ ਲੈਣੀ ਪਾਜੀ ਲਵਾ ਦਿੰਦੇ ਉਸ ਵੇਲੇ ਜਦੋਂ ਕੈਂਪ ਦੇ ਅੰਦਰ ਐਂਟਰ ਹੋਣਾ ਨਾ ਉਦੋਂ ਮਤਲਬ ਗਾਲਾਂ ਕੱਢਦੇ ਨਾਲੇ ਇੰਗਲਿਸ਼ ਦੇ ਵਿੱਚ ਤੁੰ ਨਾਲੇ ਪਰਨੇਪੁਰ ਨੇ ਲਵਾ ਕੇ ਡਸਟਬਿਨ ਦੇ ਵਿੱਚ ਸੁੱਟ ਦਿੰਦੇ ਜਿਹਦੇ ਵਿੱਚ ਮਤਲਬ ਗਾਰਬੇਜ ਵਗੈਰਾ ਸਭ ਕੁਝ ਰੱਖਿਆ ਹੁੰਦਾ ਫੂਡ ਫਾਰਡ ਵਗੈਰਾ ਜਿਹਦੇ ਵਿੱਚ ਵੇਸਟ ਹੈ ਜਾਂ ਡਿਫੰਡ ਦੀ ਉਹਦੇ ਵਿੱਚ ਸਭ ਕੁਝ ਸਟਾਡ ਸਟਾ ਦਿੰਦੇ ਲਵਾ ਕੇ ਦੇ ਵਿੱਚ ਮਤਲਬ ਸਿਰ ਤੇ ਕੁਛ ਕਵਰ ਕੁਵਰ ਨਹੀਂ ਮਤਲਬ ਹਨ ਮਸ਼ਰਮਣੀ ਕਮੇਟੀ ਵਾਲਿਆਂ ਨੇ ਪਰਨੇ ਦਿੱਤੇ ਸਿਰ ਤੇ ਰੋਟੀ ਬਾਣੀ ਉਹਨਾਂ ਨੇ ਮਤਲਬ ਹਨ ਵਧੀਆ ਜਿੱਦਾਂ ਰੋਟੀ ਨਾਲ ਦਾਣ ਹੀ ਦਹੀਂ ਨਾਲ ਰਸਗੁੱਲੇ ਹੀ ਚ ਇਹ ਚਾਹ ਲਈ ਉਹਨਾਂ ਨੇ ਵਧੀਆ ਢਿੱਪਾ ਮਤਲਬ ਮੈਡੀਕਲ ਫੈਸਿਲਿਟੀ ਵੀ ਹਨ ਦਿੱਤੀ ਭਾਈ ਉਹਨਾਂ ਨੇ ਉਧਾ ਉਥੋਂ ਨਗੇ ਸਰੀ ਆਏ ਜਿੰਨੇ ਵੀ ਨਗੇ ਸਰੀ ਆਏ ਭਾਜੀ ਸਾਰੇ ਮੁੰਡੇ ਨਗੇ ਸਰੀ ਆਏ ਭਾਜੀ ਲਗ ਡਾਲਰ ਵੀ ਖੜੇ ਸੀ ਮੈਂ 1500 ਡਾਲਰ ਹੀ ਤੇ 500 ਯੂਰੋ ਹੀ ਬਾਅਦ ਫੇਰ ਪਿੱਛੋਂ ਮੈਨੂੰ ਮਗਾਉਣੇ ਪਏ ਜਦੋਂ ਡਾਂਕੀ ਲਾਈ एक लगती है और पियादर तो मतलब गया है पियादर में मिले डॉलर मिले ना 950 डॉलर ज़मीन जो भाई यही तीन है किल्लेजी बास आजी तीन है किल्लेजी बास है बड़ा औकार ना पैसा मतलब तो चालीस लाख कर्जा कुछ चोके से नौबत आ गई ना चलो मतलब पैसे जो बाइजेट मेरे लग गए मेरे वापस मिल जाएँ मतलब ना तो � ਮੈਂ ਇਹ ਨੂੰ ਬਈ ਕਮ ਗਰਾਭ ਲੱਗੂਗਾ ਫਿਰ ਉਹ ਤੋਂ ਬਾਅਦ ਟਰੱਕ ਅਦਲ ਸੰਸਿਟ ਕੋਲੋਂ ਆ ਕੇ ਤੇ ਮੈਂ ਵੀ ਬੜੀਆ ਕਰੂੰਗਾ ਆਪਣਾ ਫਿਊਚਰ ਵਧੀਆ ਸੈੱਟ ਕਰੂੰਗਾ ਪਰ ਉਹ ਭਾਈ ਕਿਸਮਤ ਨੇ ਸਾਥ ਹੀ ਦਿੱਤਾ ਜੇ ਭਾਈ ਫਾਈਲ ਆਈ ਤੇ ਕੈਨੇਡਾ ਦੀ ਉਹ ਵਾਰ ਉਹ ਵੀ ਰਿਫਿਊਜ਼ ਹੋ ਲੱਗੀ ਆਸਟ੍ਰੇਲੀਆ ਦੀ ਲਈ ਉਹ ਵੀ ਆਸਟ੍ਰੇਲੀਆ ਦੀ ਜੀਟੀ ਨਹੀਂ ਕਲੀਅਰ ਹੋਈ ਤੇ ਨਿਊਜ਼ੀਲੈਂਡ ਦੀ ਇੰਟਰਵਿਊ ਨਹੀਂ ਭਾਈ ਕਲੀਅਰ ਹੋਈ ਤਾਂ ਤੋਂ ਬਾਅਦ ਫਿਰ ਇਟਲੀ ਦੀ ਪੱਗਾਂ ਤੇ ਰਹੀ ਆਹੀ ਮਤਲਬ ਨਾ ਮੈਂ ਵਰਕ ਵੀਜ਼ਾ ਉਹ ਤੋਂ ਬਾਅਦ ਫਿਰ ਮਤਲਬ ਡੰਕੀ ਆਉਤੂੰ ਇਟਲੀ ਵਿਚ ਜਾ ਸਪੀਨ ਗਿਆ ਰੂਟ ਸਪੀਨ ਤੇ ਫਿਰ ਅੱਗੇ ਵੱਲ ਕੁਲੇ ਫਿਰ ਏਜੰਟ ਕੀਤਾ ਫਿਰ ਉਥੇ ਦਾਵਾ ਵੀ ਮੇਰਾ ਬੱਚਾ ਕਿਸੇ ਗਲਤ ਰਸਤੇ ਨਾ ਪੈ ਜਾਏ ਉਸ ਗਲਤ ਰਸਤੇ ਤੋਂ ਬਚਾਉਣ ਮਾਰਾ ਇਹਨੂੰ ਫਿਰ ਆਪਾਂ ਵਿਦੇਸ਼ ਭੇਜਾ ਇਟਲੀ ਜਿਹੜਾ ਇਟਲੀ ਗਿਆ ਵਾ ਉਥੇ ਮਤਲਬ ਇਹਦੇ ਪੇਪਲ ਜਮਾ ਹੁੰਦੇ ਜਿਹਨੂੰ ਪੇਪਰ ਜਮਾ ਨੂੰ ਕਿਟ ਕਹਿੰਦੇ ਆ ਕਿ ਕਿਟ ਜਮਾ ਹੁੰਦੀਆਂ ਉਹ ਮਾਲਕ ਨੇ ਦੀ ਜਮਾ ਨਹੀਂ ਕਰਾਈ ਮਾਲਕ ਕਹਿੰਦਾ ਮੇਰੇ ਤੇ ਕੇਸ ਚੱਲਦਾ ਮੈਂ ਨਹੀਂ ਕਰਵਾ ਸਕਦਾ ਉੱਥੇ ਦੋਕ ਮੀਨ ਇਟਲੀ ਰਿਹਾ ਵਾ ਫਿਰ ਇੰਨੇ ਸਪੇਨ ਕਹਿੰਦਾ ਮੈਂ ਆਪਣੇ ਪੇਪਰ ਸਪੇਨ ਲਾ ਕਰਾ ਦਿੰਨਾ ਹਾਂ ਸਪੇਨ ਗਿਆ ਉੱਥੋਂ ਇਹ ਜਦੋਂ ਸਪੇਨ ਗਿਆ ਬਸ ਸਪੇਨ ਵੀ ਇਹਨੂੰ ਡੇਟਾ ਮਿਲਦੀਆਂ ਨਹੀਂ ਕਦੀ 2 ਮਿਲ ਗਈ ਕਦੀ ਇਹ ਮਤਲਬ 10 ਮਿਲ ਗਈ ਕਦੀ 12 ਮਿਲ ਗਈ ਉੱਥੇ ਵੀ ਕੰਮ ਨਹੀਂ ਮਿਲਿਆ 500 600 ਯੂਰੋ ਤੇ ਕੰਮ ਮਿਲਦਾ ਸੀ 2 ਸਾਲ ਬਾਅਦ ਫਿਰ 10 ਲੱਖ ਰੁਪਈਆ ਮਿਲਦਾ ਉੱਥੇ ਜੇ ਮਤਲਬ ਲਾਉਣਾ ਲਗਾਉਣਾ ਪੈਂਦਾ ਪੇਪਰ ਬਣਾਉਣ ਵਾਸਤੇ ਜਦੋਂ ਫਿਰ ਉੱਥੇ ਵੀ ਇਹਦੀ ਗੱਲ ਨਹੀਂ ਬਣੀ ਫਿਰ ਇੰਨੇ ਮਤਲਬ ਕੋਈ ਉੱਥੋਂ ਜੈਂਟ ਦਾ ਪਤਾ ਕਰਕੇ ਉਹ ਤੋਂ ਇਹਨੇ ਸੋਚਿਆ ਕਿ ਮੈਂ ਅਮਰੀਕਾ ਜਾਣਾ ਵਾ ਉਥੇ ਦੀ ਏਜੰਟ ਨਾਲ ਗੱਲ ਹੋਈ ਏਜੰਟ ਨੇ ਫਿਰ ਇਹਨੂੰ ਸਪੇਨ ਤੋਂ ਹੀ ਮਤਲਬ ਫਲਾਈਟ ਕਰਾਈ ਸੀ ਹਾਂ ਜੀ ਜੀ ਬਿਲਕੁਲ ਹੀ ਕੁਝ ਰਿਸ਼ਤੇਦਾਰਾਂ ਕੋਲੋਂ ਖੜੇ ਕੁਝ ਘਰ ਤੇ ਲੋਨ ਲਿਆ ਕੁਝ ਪਿਆੜੀ ਤੇ ਲੋਨ ਲਿਆ 40 ਲੱਖ ਰੁਪਏ ਸਾਰਾ ਟੋਟਲ ਲਗ ਚੁੱਕਾ ਜੀ ਤੇ ਬਾਕੀ ਫਿਰ ਉਹ ਉਸ ਸਪੇਨ ਤੋਂ ਇਹਨਾਂ ਨੂੰ ਇਹਨੂੰ ਸਲਵਾਡੋਰ ਲੈ ਕੇ ਗਏ ਸਲਵਾਡੋਰ ਜਾ ਕੇ ਸਲਵਾਡੋਰ ਜਦੋਂ ਗਏ ਏਜੰਟ ਨੇ ਜਨੇ ਪੈਸੇ ਸਾਡੇ ਨਾਲ ਕੀਤੇ ਸੀ ਉਤੋਂ 3 ਲੱਖ ਰੁਪਏ ਕਹਿੰਦੇ ਵਧ ਦੋ ਜੇ ਨਹੀਂ ਵਧ ਦੇਣਾ ਤੁਹਾਡਾ ਬੇਟਾ ਅੱਗੇ ਨਹੀਂ ਤੋਰਾਂਗੇ ਅੰਕਰਦੇ ਹੋਈ ਉਹ ਫਿਰ ਉਹ ਵੀ ਦੇਣਾ ਪਿਆ ਜੀ ਕਿਤੇ ਉਹ ਵੀ ਇੰਤਜ਼ਾਮ ਕਰਕੇ ਸਾਨੂੰ ਦੇਣਾ ਪਿਆ ਉਸ ਤੋਂ ਬਾਅਦ ਜਦੋਂ ਫਿਰ ਸਲਵਾਡੋਰ ਤੋਂ ਇਹਨੂੰ ਗੁਆਟਮਾਲਾ ਲੈ ਕੇ ਗਏ ਉੱਥੋਂ ਮੈਕਸੀਕੋ ਕੈਨਾਗਨ ਕੈਨਿਕਨ ਆਇਆ ਮੈਕਸੀਕੋ ਉੱਥੋਂ ਫਿਰ ਇਹਨਾਂ ਫਲਾਈਟ ਕਰਾਈ ਤੇ ਜੁਆਨਾ ਬਾਰਡਰ ਦੀ 30 ਤਰੀਕ ਨੂੰ ਇਹਨੇ ਬਾਰਡਰ ਪਾਰ ਕੀਤਾ ਜੀ 12 30 ਜਨਵਰੀ ਨੂੰ ਜਿਸ ਦਿਨ ਨੇ ਉਹ ਬਾਰਡਰ ਪਾਰ ਕੀਤਾ ਵਾ ਤੇ ਜੁਆਣਾ ਅਮਰੀਕਾ ਦਾ ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ ਸਾਨੂੰ ਪਤਾ ਵੀ ਨਹੀਂ ਸੀ ਸਾਡਾ ਬੱਚਾ ਕਿੱਥੇ ਆ ਕਿੱਥੇ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ ਆ ਉਸ ਤੋਂ ਬਾਅਦ ਜਦੋਂ ਫਿਰ 18 19 17 18 ਦਿਨ ਬਾਅਦ ਆਪਾਂ ਟੀਵੀ ਤੇ ਨਿਊਜ਼ ਵੇਖੀ ਕਿ ਹਰਮਨਜੋਤ ਬਟਾਲਾ ਲਿਖਿਆ ਆ ਰਿਹਾ ਸੀਗਾ ਪੰਜਾਬ 22 ਸਾਲ ਉਮਰ ਫਿਰ ਉਸ ਤੋਂ ਹੀ ਸਾਬ ਜਿਹਾ ਲਗਾ ਲਿਆ ਕਿ ਸਾਡਾ ਹੀ ਬੇਟਾ